ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੋ, ਤਾਜੀ ਸੂਈ ਆ, ਚੰਗੀ ਮੈਂਹ ਆ ਗਈ ਆ, ਚੰਗੇ ਰਿਕਾਰਡ ਵਾਲੀ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ ਦੇ ਬਾਬਾ ਬੁੱਢਾ ਸਾਹਿਬ ਜੀ ਦੀ, ਤੁਸੀਂ ਸੁਣਾਓ ਵੀਰ ਜੀ।
ਵਧੀਆ ਵੀਰੇ ਵਧੀਆ। ਨਾਮ ਦੱਸੋ ਵੀਰੇ।
ਨਾਮ ਆਪਣਾ ਉੱਤਮ ਸਿੰਘ ਜੀ, ਸਨ of Gurdev Singh, ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਹਾਂਜੀ,
ਫੋਨ ਨੰਬਰ 9855476701, ਦੂਸਰਾ ਨੰਬਰ 9814255054 ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ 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 ਹਾਂਜੀ, ਵਧੀਆ ਪਸ਼ੂ ਆ ਗਏ ਜੀ ਆਪਣੇ ਕੋਲ, ਜੋੜਾ ਜੇ ਅੱਜ।
ਤਾਂ ਚੰਗੇ ਪਸ਼ੂ ਆ ਗਏ ਵੀਰੇ ਆਪਣੇ ਕੋਲੇ ਅੱਜ? ਜੋੜਾ ਚੰਗੀ ਵੈੜ ਆ ਗਈ ਆ ਗਰਮੀਆਂ ਵਾਲੀ ਹਨਾ ਵੀਰੇ, ਤਾਜੀ ਸੂਈ ਬਿਲਕੁਲ।
ਹਾਂਜੀ, ਚੰਗੀ ਵੈੜ ਜੇ, ਤਾਜੀ ਗਰਮੀਆਂ ਦੇ ਮੌਸਮ ਵਾਲੀ, ਤਾਜੀ ਸੂਈ ਜੇ, ਜਰਸੀ ਕ੍ਰਾਸ ਜੇ, ਬਾਕੀ ਠੰਡੀ ਧੀਰੀ ਆ, ਪਹਿਲਾ ਸੂਆ ਜੇ, ਅਜੇ ਹੁਣੇ ਗੱਡੀ 'ਚ ਉਤਾਰੀ ਹੈ, ਥੋੜੀ ਡਰੇ ਨਾ।
ਅੱਛਾ, ਪਹਿਲਾ ਸੂਆ ਆ ਗਈ ਆ।
ਬਾਕੀ ਵੇਖੋ, ਕੋਈ ਵੰਗੇ ਦੀ ਲੋੜ ਨਹੀਂ, ਜਿੱਦਾਂ ਮਰਜੀ ਬਿਨਾਂ ਮੰਗੇ ਤੋਂ ਦਿਲ ਕਰਦਾ ਆਪਣੀ ਰੱਸੀ ਪਾ ਲਓ, ਜੇ ਨਹੀਂ ਵੀ ਪਾਉਣੀ ਤਾਂ ਵੀ ਕੋਈ ਗੱਲ ਨਹੀਂ ਵੀਰ ਜੀ।
ਆਹ ਬਿਨਾਂ ਮੰਗੇ ਤੋਂ ਆ ਗਈ ਵੀਰੇ। ਬਿਲਕੁਲ ਬਿਲਕੁਲ।
ਠੰਡੀ ਧੀਰੀ ਵੱਛੀ ਜੇ, ਮਗਰ ਵੀ ਵੱਛਾ ਆ ਗਿਆ ਜੇ, 7-8 ਦਿਨ ਸੂਈ ਨੂੰ ਹੋਈ ਜੇ।
7-8 ਦਿਨ। ਤਾਂ ਵੀਰੇ ਕਿੱਦਾਂ ਕੱਦ ਕਾਠ ਵਾਲੀ ਆ, ਦੁੱਧ ਚੰਗਾ ਚਵਾਜੂ ਵੈੜ?
ਹਾਂਜੀ ਹਾਂਜੀ, ਦੁੱਧ ਇਸ ਟਾਈਮ ਬੌਲਾ ਵੀ ਜਿਹੜਾ ਥੋੜਾ 9 ਲੀਟਰ ਤਿਆਰ ਜੇ, ਦੁੱਧ 12-13 ਲੀਟਰ ਜਿਹੜਾ ਨਾਰਮਲ ਕਰੀ ਜਾਣਾ।
ਅੱਛਾ ਜੀ, ਬਿਲਕੁਲ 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 ਵੀਰੇ।
ਬਾਕੀ ਇਹ ਗਰਮੀ ਨਹੀਂ ਮਨਾਉਂਦੀ, ਤੁਹਾਨੂੰ ਪਤਾ ਗਰਮੀ ਦੇ ਮੌਸਮ ਵਾਲੀ ਵੱਛੀ ਵਧੀਆ ਬਿਲਕੁਲ। ਪਹਿਲਾ ਸੂਆ, ਦੰਦਾਂ 'ਚ ਵਹਿੜ ਜੇ, ਮੱਝਾਂ ਵਰਗਾ ਜੀ, ਫੈਂਟ ਵਾਲਾ ਦੁੱਧ ਜੇ।
ਇੱਕ ਤਾਂ ਵੀਰੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਹਨਾ ਜੀ। ਬਿਲਕੁਲ। ਬਾਕੀ ਵੀਰੇ ਇੱਕ ਵਾਰੀ ਲਾਗੇ ਤੋਂ ਵੇਖ ਲਿਓ, ਇਹ ਵੀਰ ਹੁਣੀ ਲੈ ਕੇ ਆਏ ਆ, ਥੋੜਾ ਜਿਹਾ ਡਰਦੀ ਹੈ ਜੀ ਹਨਾ ਜੀ। ਬਾਕੀ ਸੀਲ ਸਲਾਗਾ, ਬਾਕੀ ਵੀਰੇ ਰਾਜੀ ਰੂਜੀ ਆ ਵੈੜ, ਕੱਦ ਕਾਠ ਵਾਲੀ ਆ, ਦੁੱਧ ਚੰਗਾ ਭਰੂਗੀ।
ਹਾਂਜੀ ਹਾਂਜੀ
ਠੀਕ ਆ ਵੀਰੇ, ਇਹਦਾ ਵਿਖਾਈਏ ਤੋਰਾ ਆਪਾਂ।
ਹਾਂਜੀ ਹਾਂਜੀ, ਲਓ ਵੀ ਜੀ, ਤੋਰਾ ਤਰਾ ਵੇਖੋ,
ਠੀਕ ਹੈ, ਵਿਖਾ ਦਿਓ ਵੀਰੇ ਤੋਰਾ ਇੱਕ ਵਾਰੀ ਇਹਦਾ। ਵੇਖੋ ਵੀਰੇ, ਚੈੱਕ ਕਰ ਲਿਓ,
ਬੱਚੇ ਦਾ ਬੜਾ ਕਰਦੀ ਜੇ ਥੋੜਾ ਜਿਹਾ ਬੱਚੇ ਦਾ।
ਬੱਚੇ ਦਾ ਜ਼ਿਆਦਾ ਤੇ ਕਰਦੀ ਹਨਾ ਜੀ।
ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ, ਆਪਣਾ ਰੱਸੀ ਵੀ ਪਾਉਣੀ ਪਾਓ, ਨਹੀਂ ਤੇ ਕੋਈ ਚੱਕਰ ਨਹੀਂ।
ਬਿਲਕੁਲ। ਅੱਛਾ ਹੈ, ਸੀਸ ਲੱਗ ਬਿਲਕੁਲ ਆ ਗਈ ਆ।
ਲਓ, ਫੀਸ ਲੱਗ ਪੂਰੀ ਜੀ। ਹਾਂਜੀ
ਬਾਕੀ ਵੀਰੇ ਚੈੱਕ ਕਰ ਲਿਓ, ਵੈੜ ਬਹੁਤ ਸ਼ਾਨਦਾਰ ਆ, ਐ ਵਧੀਆ ਨੋਕ ਵਾਲਾ ਥਣ ਆ ਗਿਆ ਵੈੜ ਨੂੰ, ਚੰਗੀ ਵੈੜ ਆ ਗਈ ਵੀਰੇ, ਦੁੱਧ ਵੀ ਚੰਗਾ ਭਰੂਗੀ।
ਹਾਂਜੀ ਵੀਰ ਜੀ,
ਠੀਕ ਹੈ ਜੀ। ਤਾਂ ਥੋੜਾ ਬੱਚੇ ਦਾ ਤੈਅ ਕਰਕੇ ਹਨਾ, ਇਹ ਆਈ ਆ, ਇੱਕ ਪਸ਼ੂ ਆਇਆ ਹੁੰਦਾ ਕਦੋਂ ਡਰਦਾ ਉਪਰੇ ਥਾਂ ਤੇ।
ਹਾਂ ਹਾਂਜੀ, ਆਇਆ ਨਗਰ। ਬਾਕੀ ਠੰਡੀ ਧੀਰੀ ਆ, ਕੋਈ ਉਹੋ ਜਿਹੀ ਚੱਕਰ ਨਹੀਂ ਵੀਰ ਜੀ।
ਬਿਲਕੁਲ ਵੀਰੇ।
ਹਾਂਜੀ, ਦੱਸਿਆ ਵੀਰ ਜੀ ਦਾ ਫਿਰ।
ਤਾਂ ਮੁੱਲ ਵੀਰ ਜੀ ਕੀ ਕਰ ਲੈਣਾ ਇਹਦਾ?
ਵੀਰ ਜੀ ਵੇਖੋ, ਪਲੀ ਜੁਲੀ ਵੈੜ ਆ, ਤੁਹਾਨੂੰ ਵੀ ਪਤਾ ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ।
ਹਾਂਜੀ ਵੀਰੇ।
ਮੁੱਲ ਕਰਾਉਣਾ ਭਾਵੇਂ ਇਹਦਾ 50 ਕਰਾ ਲਓ, 55 ਕਰਾ ਲਓ, ਪਰ ਆਪਣਾ ਰੇਟ ਅੱਜ ਨਾਰਮਲ ਹੀ ਹੋਏਗਾ, ਕਿਉਂਕਿ ਤੁਹਾਡੀ ਵੀਡੀਓ ਤੇ ਰਾਹੀਂ ਇਹ ਪਹਿਲੇ ਫੋਨ ਤੇ ਜਿਹੜੀ ਵਿਕ ਜੇ ਮਾਲ ਆਪਣਾ।
ਹਾਂਜੀ ਬਿਲਕੁਲ ਵੀਰੇ, ਜਾਇਜ਼ ਹੀ ਜਾਣਦੇ ਹੋ ਹਨਾ।
45,000 ਦੀ ਦੇ ਦਈਏ ਵੀਰ ਜੀ।
42 ਦੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਚਲੋ ਦੋ ਹੀ ਵੀਰੇ ਉਤਲਾ ਜਾਣ ਦਿਓ, ਪੂਰੇ 40 ਦੀ।
40 ਨਾ ਹੋਰ ਮਾਨ ਕਰਾਂਗੇ ਵੀਰ ਜੀ, 40 ਦੀ ਨਹੀਂ, ਆਪਣਾ ਵੱਛੀ 45,000 ਦੀ ਆ, ਪਰ ਜੇ ਤੁਸੀਂ 40 ਦੀ ਕਹਤਾ, 40 ਦੀ ਤੇ ਸਿਰੋਂ ਸੁੱਟਿਆ ਜਾਣੀ ਆ, ਪਰ ਆਪਣਾ ਹੋਰ ਮਾਨ ਹੋਏਗਾ 2000,
ਬਿਲਕੁਲ ਵੀਰੇ ਬਿਲਕੁਲ। ਆਏ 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 ਪਸ਼ੂ ਵੀਰੇ 1500 ਲੱਭ ਜੇ ਹਨਾ, ਬਹੁਤ ਆ।
ਪਰ 2000 ਦੀ ਹੋਰ ਛੋਟ ਹੋਏਗੀ, 38,000 ਦੀ ਦੇ ਦਾਂਗੇ ਵੀਰ ਜੀ।
ਕਿਆ ਬਾਤ ਹੈ ਜੀ।
ਤੇ ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨ ਹੋਏਗਾ, ਵੱਧ ਤੋਂ ਵੱਧ।
ਵੇਖੋ ਜੀ, ਵੇਖੋ ਵੀਰੇ, ਗੁਲਾਬੀ ਥਣ ਆ ਗਿਆ ਨੋਕ ਵਾਲਾ, ਚੰਗੀ ਵੈੜ ਆ ਜੀ,
ਵਧੀਆ ਵੱਛੀ ਜੇ, ਇੰਨੇ ਦਾ ਆਉਂਦਾ ਨੀਗਾ ਮਾਲ, ਵੇਖੋ ਸਿਰੋਂ ਸੁੱਟਿਆ ਵੀ 45,000 ਦੀ ਵੱਛੀ ਆ।
ਬਿਲਕੁਲ ਚੰਗੀ ਵੈੜ ਆ ਗਈ ਵੀਰੇ।
ਹਾਂਜੀ ਹਾਂਜੀ, ਬਾਕੀ ਵੀਰ ਕੋਈ ਦੁੱਧ ਚੰਗਾ ਵਧੀਆ, ਇਸ ਟਾਈਮ 9 ਲੀਟਰ ਜਿਹੜਾ ਉਹ ਬਿਲਕੁਲ ਠੰਡਾ ਕਰਕੇ ਬੌਲਾ ਹੀ ਤਿਆਰ ਹੈ ਥੱਲੇ ਹਿਸਾਬ ਨਾਲ, ਤੇ ਦੁੱਧ 12 13 14 ਲੀਟਰ ਕਰ ਜਾਏਗੀ ਇਹ ਵੱਛੀ।
ਤੇ ਦੁੱਧ ਵੀ ਇਹਨੇ ਚੰਗਾ ਭਰਨਾ, 9 ਲੀਟਰ। ਬਿਲਕੁਲ। ਤੇ ਨਾਲੇ ਵੀਰੇ ਇਹ ਦੁੱਧ ਵੀ ਇਹਦਾ ਮਈਆਂ ਵਰਗਾ ਹੋਊ ਹਨਾ, ਮਈਆਂ ਵਰਗਾ ਦੁੱਧ ਹੋਣਾ।
ਮਈਆਂ ਵਰਗਾ, ਮਈਆਂ ਵਰਗਾ ਜੀ, ਗਰਮੀ ਦੇ ਮੌਸਮ ਵਾਲੀ ਵੱਛੀ ਆ ਵੀਰ ਜੀ, ਤੁਹਾਨੂੰ ਪਤਾ ਹੀ ਆ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ,
ਬਾਕੀ ਵੀਰੇ ਇੱਕ ਵਾਰੀ ਥਣ ਲਾਗੇ ਤੋਂ ਵੇਖ ਲਓ, ਚੰਗਾ ਸੋਹਣਾ ਥਣ ਲੱਗਿਆ ਜੀ, ਗੁਲਾਬੀ ਥਣ ਆ ਗਿਆ, ਠੀਕ ਹੈ ਜੀ।
ਬਾਕੀ ਵੀ ਕੋਈ ਫੋਨ ਲਾਏ ਇੱਕ ਵਾਰੀ ਜ਼ਰੂਰ ਦਾਂਗੇ, ਮੋੜਦੇ ਨਹੀਂ ਕਿਸੇ ਨੂੰ ਗੱਲ।
ਬਿਲਕੁਲ ਵੀਰੇ, ਬਿਲਕੁਲ।
ਜੇ ਕੋਈ ਵੀਰ ਇੱਥੇ ਵੀ ਆਏਗਾ ਨਾ, ਉਹਦੇ ਪਸੰਦ ਜ਼ਰੂਰ ਵੱਛੀ ਆਏਗੀ ਵੀਰ ਜੀ।
ਹਾਂਜੀ ਵੀਰੇ, ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਰੇਟ ਜਾਇਜ਼ ਆ, ਬਾਕੀ ਵੀਰੇ ਫੋਨ ਲਾ ਲਿਓ। ਰੇਟ 38,000 ਦੀ ਵੀਰ ਕਹਿੰਦਾ ਦੇ ਦਾਂਗੇ ਵੈੜ, ਰੇਟ ਨਿਗਾਹ ਜਿਹਾ। ਠੀਕ ਹੈ ਵੀਰੇ, ਦੂਜੇ ਨੰਬਰ ਤੇ ਆ ਗਈ ਮੈਂ ਆ ਗਈ, ਇਹਦਾ ਦੱਸਿਓ।
ਇਹ ਵੀਰ ਜੀ ਸਿੰਗ ਦਾ ਥੋੜਾ ਖੁੱਲਾ ਜੇ, ਸੂਆ ਤੀਜਾ ਜੇ, ਇਹਨੂੰ ਸੂਈ ਨੂੰ ਕੋਈ 25 ਕੁ ਦਿਨ ਹੋਏ ਆ।
ਹਾਂਜੀ ਹਾਂਜੀ,
ਬੱਚਾ ਦਾ ਮਰ ਗਿਆ ਤੇ ਸਾਡੇ ਘਰ ਬੱਚਾ ਮਰਿਆ, ਤਾਜੀ ਸੂਈ ਲਿਆਂਦੀ ਸੀ ਮੈਂ।
ਤਾਜੀ ਸੂਈ ਲਿਆਂਦੀ ਆ।
ਹਾਂਜੀ, ਤੇ ਇਸ ਟਾਈਮ ਇਹ ਨਹੀਂ ਵੀ ਕੋਈ ਟੀਕਾ ਲਾਉਣਾ ਜਾਂ ਕੋਈ ਛੜ ਮਾਰਨੀ ਆ, ਮੁੱਠ ਕੇ ਭਾੜਾ ਪਾ ਲਓ ਤੇ ਇਦਾਂ ਥੱਲੇ ਬਹਿ ਜਾਓ।
ਹਾਂਜੀ, ਬਿਲਕੁਲ।
ਦੁੱਧ ਫਿਰ 9 ਲੀਟਰ ਹੀ ਥੋੜਾ ਬੱਚੇ ਦਾ ਕੀਤਾ, ਇਸ ਟਾਈਮ 8 ਲੀਟਰ ਦੁੱਧ ਆ ਥੱਲੇ।
8 ਲੀਟਰ ਦੁੱਧ ਆ।
1 ਲੀਟਰ ਜਿਹੜਾ ਘਟਾ ਗਈ ਆ, ਬਾਕੀ ਦੁੱਧ ਫੇਰ ਕਰੇਗੀ 9-10 ਲੀਟਰ।
ਅੱਛਾ, ਬੱਚਾ ਮਰ ਗਿਆ ਯਾਨੀ ਕਿ, ਤੇ ਹੁਣ 8 ਲੀਟਰ ਦੁੱਧ ਆ।
ਬੱਚਾ ਮਰ ਗਿਆ ਜੇ। ਹਾਂਜੀ ਹਾਂਜੀ, ਬਿਲਕੁਲ ਚੋਣ ਪਸਮਾਰ ਦੀ ਬਹੁਤ ਵਧੀਆ ਆ।
ਬਿਲਕੁਲ
ਸਿਰਫ ਸਿਰ ਥੋੜਾ ਸਿਪਰਾ ਖੁੱਲਾ, ਬਾਕੀ ਵਧੀਆ।
ਬਿਲਕੁਲ
ਮੈਂ ਭਾ ਪਰਤੇ ਜੇ ਦਾਂਗੇ। ਇੱਕ ਵਾਰੀ ਤੋਰਾ ਵੇਖ ਲਓ ਥੋੜਾ ਜਿਹਾ।
ਬਿਲਕੁਲ। ਵਿਖਾ ਦਿਓ ਵੀਰੇ ਤੋਰਾ। ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਬੱਚਾ ਇਹਦਾ ਮਰ ਗਿਆ, ਚੰਗੀ ਮੈਂ ਆ, ਹੈ ਪਤਲੇ ਚਮਚਾ। ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਿਓ, ਐ ਚੰਗਾ ਲੇਵਾ ਘੈਂਟ ਆ। ਸਿੰਗਲ ਹੱਡੀ 'ਚ ਆ ਮੈਂ, ਥੋੜਾ ਜਿਹਾ ਪਤਲੇ ਚੰਮ 'ਚ ਵੀਰੇ, ਬਾਕੀ ਦੁੱਧ ਦੱਧ ਨੂੰ ਚੰਗੀ ਨਿਕਲੂ ਹਨਾ ਜੀ।
ਹਾਂਜੀ ਹਾਂਜੀ, ਦੁੱਧ ਇਸ ਟਾਈਮ ਵੀ ਠੰਡਾ ਹੈ, ਦੁੱਧ ਵਧਣੀ ਫਿਰ।
ਬਿਲਕੁਲ।
ਤੈਨੂੰ ਆ ਇਹਨੂੰ ਤੇ
ਵੇਖੋ ਵੀਰੇ, ਚੈੱਕ ਕਰ ਲਿਓ, ਚੰਗਾ ਸੋਹਣਾ ਲੇਵਾ ਲੱਗਿਆ, ਚੰਗੀ ਮੈਂ ਵੀਰੇ ਦੁੱਧ ਵਾਲੀ ਆ। ਠੀਕ ਹੈ ਜੀ।
ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਹੈਗਾ, ਇਦਾਂ ਹੀ ਭਾੜਾ ਮੁੱਠ ਕੇ ਪਾਉਣਾ ਇਹਨੇ ਵਿਚਾਰੇ।
ਇਹ ਹੈ ਸੀਸ ਲੱਗਾ।
ਸੀਸ ਲੱਗ ਗਿਆ ਵੀਰ ਜੀ।
ਠੀਕ ਆ, ਹੁਣ 8 ਲੀਟਰ ਦੁੱਧ ਆ ਵੀਰੇ।
8 ਲੀਟਰ ਪੱਕਾ ਠੰਡਾ ਕਰਕੇ ਵੀਰ ਜੀ, ਤਸੱਲੀ ਕਰਕੇ ਕੋਈ ਵੀਰ ਖੜੇ 2 ਟਾਈਮ 3 ਟਾਈਮ ਚਵਾ ਕੇ ਆਪਣੀ ਦੁੱਧੋਂ ਜੇ ਵਧੇਗੀ ਵੀਰ ਜੀ ਇਹ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਤੁਸੀਂ ਦੱਸਣ ਦੇ ਇਹਦੇ ਬੱਚੇ ਦੀ ਫੋਟੋ ਵੀ ਆ ਗਈ, ਜੇ ਕੋਈ ਕਹੂਗਾ ਤਾਂ।
ਬੱਚੇ ਦੀ ਆਪਣੇ ਹਾਂ ਪ੍ਰੂਫ ਇੱਥੇ ਘਰੇ ਆਪਣਾ ਇਹਦਾ ਬੱਚਾ ਜਿਹੜਾ ਪੂਰਾ ਮਰਿਆ, ਜਦੋਂ ਮਰਜ਼ੀ ਚੈੱਕ ਕਰ ਸਕਦਾ ਆਣ ਕੇ।
ਹਾਂ ਆ ਕੋਈ ਫੋਟੋ ਕੋਈ ਬਾਕੀ ਬਿਲਕੁਲ ਕਹਿੰਦੇ ਪਾਉਣੀ WhatsApp ਤੇ ਪਾ ਲੇ ਹਨਾ।
ਹਾਂ ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਚੰਗੀ ਮੈਂ ਆ, ਕੱਦ ਕਾਠ ਵਾਲੀ ਆ, ਵੱਡੇ ਪੱਲੇ 'ਚ ਆ ਗਈ ਆ। ਤੇ ਰੇਟ ਦੀ ਗੱਲ ਕਰੀਏ ਵੀਰੇ, ਕਿੰਨੇ ਦੀ ਦੇ ਦੇਣੀ ਹੈ ਮੈਂ?
ਵੀਰ ਜੀ, ਜੇ ਰੇਟ ਵੱਲ ਵੇਖੀਏ ਨਾ ਤੇ ਰੇਟ ਦਾ ਕੁਛ ਵੀ ਨਹੀਂ ਹੈਗਾ।
ਹਾਂਜੀ,
ਜਿਹਨੇ ਦੁੱਧ ਚੋਣਾ ਘਰ ਦੁੱਧ ਵਾਸਤੇ ਲੈਣੀ ਆ, ਫਿਰ ਉਹਦੇ ਸਿੰਗ ਵੱਲ ਨਾ ਵੇਖੇ।
ਬਿਲਕੁਲ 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 ਜੀ, ਬਿਲਕੁਲ ਜੀ,
ਤੇ ਵੀਰ ਸਿੰਗ ਵੱਲ ਵੇਂਦੇ ਵੀ ਨਹੀਂ, ਸਿੰਗ ਖੁੱਲਾ ਆ।
ਬਿਲਕੁਲ
ਜੇ ਇਹਦਾ ਹੀ ਕੁੰਡਾ ਹੁੰਦਾ ਬੱਚਾ ਮਰਨ ਦਾ, ਤੇ ਇਹਦਾ ਭਾਵੇਂ 80-85 ਹਜ਼ਾਰ ਆਪਾਂ ਮੁੱਲ ਅੱਜ ਵੀ ਕਰ ਲੈਂਦੇ।
ਬਿਲਕੁਲ ਵੀਰੇ, ਨਾਲੇ ਵਜਨ ਵਾਲੀ ਆ, ਵਜਨ ਵਾਲੀ ਆ ਮੈਂ।
ਤੇ ਵੇਖਦੀ ਵੀ ਐ ਮੈਂ ਵਜਨ ਵਾਲੀ ਆ, ਕਿਉਂਕਿ ਤੁਹਾਨੂੰ ਪਤਾ ਤੋਕੜਾਂ ਵੇਚਦੀਆਂ ਜਾਂਦੀਆਂ 45-50 ਦੀਆਂ, ਪਰ ਆਪਣਾ ਅੱਜ ਇਹਦਾ ਰੇਟ ਨਾਰਮਲ ਹੀ ਵੀਰ ਜੀ ਰਹੇਗਾ।
ਬਿਲਕੁਲ ਵੀਰ ਜੀ, ਨੋਰਮਲ ਜਾਣਦੇ ਹੋ ਹਨਾ। ਕਿੰਨੇ ਦੀ ਵੀਰੇ ਹੋ ਜੂ? ਹਾਂ ਨਾ।
ਵੀ ਜਿਹੜਾ ਬੱਚਾ ਹੁੰਦਾ ਤਾਂ ਆਪਾਂ 70-75 ਹਜ਼ਾਰ ਦੀ ਵੇਚਨੇ ਆ, ਪਰ ਬੱਚਾ ਨਾ ਹੋਣ ਕਰਕੇ ਤਾਜ਼ੀ ਸੂਈ ਆ ਮੈਂ, ਪਰ ਗਰੰਟੀ ਵਾਲੀ 55,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ, ਕਿਆ ਬਾਤ ਹੈ, 55,000 ਦੀ ਮਾਂ ਤਾਂ ਵੀਰੇ, ਕਿਆ ਬਾਤ।
55,000 ਦੀ ਮਾਨ ਤਾਨ ਕਰਾਂਗੇ ਵੀਰ ਜੀ, ਕਰਨਾ ਕਿਉਂ ਨਹੀਂ, ਫੋਨ ਲਾਵੇ ਵੀਰ ਜੀ, 2000 ਹੀ ਹੋਰ ਛੱਡ ਦਾਂਗੇ ਵੀਰ ਜੀ, 53 ਦੀ ਦੇ ਦਾਂਗੇ।
ਕੋਈ ਫੋਨ ਲਾਵੇ ਮੋੜ ਤੇ ਨਹੀਂ ਹਨਾ। 53 ਦੀ। ਤੇ ਬਾਕੀ ਵੀਰੇ ਚੈੱਕ ਕਰ ਲਿਓ, ਫੁੱਲ ਕੱਦ ਵਜਨ ਵਾਲੀ ਆ, ਵੱਡੇ ਪੱਲੇ 'ਚ ਆ। ਬਾਕੀ ਵੀਰ ਜੀ ਨੇ ਦੱਸਿਆ ਕਿ ਕਿਦਾਂ ਬੱਚਾ ਇਹਦਾ ਮਰ ਗਿਆ। ਮੈਂ ਚੰਗੀ ਜੋ ਵੀਰੇ, ਥਣ ਥੁਣਾ ਚੰਗਾ ਵੀਰੇ, ਪਸਮ ਕੇ ਤੇ ਸਗੋਂ ਵਧੀਆ ਜਵਾਬ ਆਂਦਾ ਨਾ ਇਹਦਾ।
ਬਸ ਮੈਂ ਕਿਹਾ ਮੈਂ ਨਾ ਕਿਤੇ ਭੂਰ ਨਹੀਂ ਛੱਟਾ ਨਹੀਂ ਗਾ, ਕਿਸੇ ਗੱਲੋਂ ਖੁੰਝੀ ਨਹੀਂ ਕੁਛ।
ਕਿਆ ਬਾਤ ਹੈ। ਵੇਖੋ ਵੀਰੇ, ਵੇਥ ਵੇਥ ਦੇ ਥਣ ਆ ਗਿਆ ਇਹਦਾ, ਚੰਗੀ ਮੈਂ ਆ, ਵਜਨ ਵਾਲੀ ਆ।
ਮੈਂ ਜੀ
53 ਚ ਵੀ ਮਾਨਤਾਨ ਹੋ ਜੂ, ਤੁਸੀਂ ਫੋਨ ਲਾ ਲਿਓ।
ਮਾਨ ਤਾਂ ਹੋਏਗਾ ਵੀਰ, ਬਿਨਾਂ ਸ਼ੱਕ ਸੂਆ ਚੁੰਕੇ ਸਾਲ ਇੱਕ 45,000 ਦੀ ਭਾਵੇਂ ਸਾਈ ਵਿੱਚੋਂ ਰੱਖ ਲੈ, ਬਿਨਾਂ ਸ਼ੱਕ ਜਿੱਦਣ ਮਰਜ਼ੀ ਵੇਚ ਦੇ ਫਿਰ।
ਬਿਲਕੁਲ ਵੀਰੇ, ਕਿਆ ਬਾਤ ਹੈ, ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ।
ਇਹਦਾ ਵੀਰੇ ਘਾਟਾ ਨਹੀਂ, ਚੋਗੇ ਵੇਚ ਜਾਂਦੀ ਹੋਣੀ ਹੈ ਨਾ ਪਸ਼ੂ।
ਚੋ ਕੇ ਵਿਕਦੀ ਆ, ਮਹਿਰੂ ਹੈਗੀ ਆ।
ਬਾਕੀ ਕਿਸੇ ਦੇ ਘਰੇ ਵੀਰੇ ਦੇ ਗਾੜੀ ਜਾ ਕੇ ਚਲੋ ਹਨਾ, ਅਗਲੇ ਸੂਏ ਵੀ ਚੰਗੀ ਕੀਮਤ ਤੇ ਵੀਰ ਵੇਚੂਗਾ।
ਹਾਂਜੀ, ਦੁੱਧੋਂ ਵੀ ਵਧੇਗੀ ਵੀਰ, ਕੋਈ ਸੇਵਾ ਕਰੇਗਾ ਨਾ ਦੁੱਧੋਂ ਹੋਰ ਚੱਲੇਗੀ ਵੀਰ ਜੀ, ਦੁੱਧ ਵਾਲੀ ਜੇ।
ਬਿਲਕੁਲ ਦੁੱਧ ਵਾਲੀ ਹੈ ਜੀ। ਠੀਕ ਹੈ, ਤੇ ਆ ਦੋ ਹੀ ਪਸ਼ੂ ਆ ਗਏ ਕੋਲੇ ਹਨਾ?
ਅੱਜ ਦੋ ਜੇ ਵੀਰ ਜੀ, ਆਪਣਾ ਤਸੱਲੀ ਕਰਕੇ ਪਹੁੰਚ ਕੇ ਵੇਖ ਚਾ ਕੇ ਆਪਣਾ ਖੜੇ।
ਬਿਲਕੁਲ ਬਿਲਕੁਲ, ਜੇ ਕੋਈ ਵੀਰੇ ਜੋੜਾ ਪਾ ਲੂਗਾ ਵੈੜ ਤੇ ਮੈਂ ਮਾਂ ਤਨ ਖੁੱਲਾ ਕਰ ਦਿਓ, ਜਾਣ ਦਿਓ।
ਬਾਕੀ ਗਰੰਟੀ ਵਾਲੇ ਪਸ਼ੂ। 2000 ਰੁਪਈਆ ਹੋਰ ਮਾਨ ਕਰ ਦਾਂਗੇ ਵੀਰ ਜੀ, ਜੋੜਾ ਕੋਈ ਖੜੇਗਾ ਤੇ।
ਕੀ ਬਾਤ ਹੈ ਜੀ। ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਆ।
ਜੋ ਰੇਟ ਜਾਇਜ਼ ਕੀਤਾ ਉਹ 'ਚ ਵੀ 2000 ਹੋਰ ਮਾਨ ਹੋਏਗਾ ਜੋੜੇ ਪਿੱਛੇ।
ਠੀਕ ਹੈ ਜੀ,
ਹਾਂਜੀ, ਬਾਕੀ ਹੋਰ ਵੀ ਮਾਨਤਾਨ ਕਰਾਂਗੇ ਖੁੱਲੇ ਡੁੱਲੇ। ਵੀਰ ਕੋਈ ਫੋਨ ਜ਼ਰੂਰ ਲਾਵੇ, ਫੋਨ ਲਾਵੇ ਵੀਰ ਜੀ।
ਆ ਕੋਈ ਫੋਨ ਲਾਵੇ ਹਨਾ ਜੀ। ਬਾਕੀ ਵੇਖੋ ਵੀਰੇ, ਫੋਨ ਲਾ ਲਿਓ ਵੀਰ ਨੂੰ, ਪਸ਼ੂ ਬਿਲਕੁਲ ਜਾਇਜ਼ ਨੇ, ਵੱਡੇ ਪੱਲੇ 'ਚ ਮੈਂ ਆ ਤੇ ਚੰਗੀ ਵੈੜ ਆ ਗਈ ਆ ਗਰਮੀਆਂ 'ਚ ਘਰ ਚੋਣ ਲਈ। ਐ ਚੰਗਾ ਥਣ ਥੁਣ ਨੋਕ ਵਾਲਾ ਲੱਗਿਆ ਵੈੜ ਨੂੰ ਤੇ ਚੰਗੀ ਵੈੜ ਆ, ਜੋੜੇ 'ਚੋਂ ਮਾਨਤਨ ਖੁੱਲਾ ਹੋ ਜਾਊਗਾ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਨਾਂ ਦੱਸ ਦਿਓ ਆਪਣਾ ਫਿਰ।
ਨਾਮ ਆਪਣਾ ਉੱਤਮ ਸਿੰਘ ਜੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਫੋਨ ਨੰਬਰ 9855476701 ਵੀਰ ਜੀ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।